ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਨੰਦਪੁਰ ਸਾਹਿਬੋਂ ਜਰਨੈਲ ਸਿੰਘ ਨਿੱਕੂ, ਜਿਹੜੇ ਪੱਤਰਕਾਰ, ਬਹੁਤ ਵਧੀਆ ਇਨਸਾਨ ਹੈ ਤੇ ਬਾਬਾ ਜੀ ਦਰਗਾਹ ਤੇ ਆਏ ਆ, ਇਹਨਾਂ ਨੂੰ ਵੀ ਨਾਲੇ ਮੈਂ ਦਵਾਂਗਾ ਮੁਬਾਰਕਾਂ। ਸਾਧ ਸੰਗਤ ਜੀ, ਇਹ ਜਿਹੜਾ ਹੁਣ ਨਵਾਂ ਸਾਲ ਚੜ੍ਹਿਆ, ਇਹ ਨਵਾਂ ਸਾਲ ਮੇਰੇ ਪੂਰੇ ਦੇਸ਼ ਵਿਦੇਸ਼ ਹਿੰਦੁਸਤਾਨ ਨੂੰ ਇਹ ਖੁਸ਼ੀਆਂ ਭਰਿਆ ਆਵੇ। ਹਰ ਇੱਕ ਦੀਆਂ ਮਨ ਦੀਆਂ ਮਨੋਕਾਮਨਾ ਅੱਲਾਹ ਪਾਕ ਪੂਰੀਆਂ ਕਰੇ ਤੇ ਅਤੇ ਝੋਲੀਆਂ ਭਰੇ, ਕਾਮਯਾਬੀ ਔਰ ਤਰੱਕੀ ਬਖਸ਼ਿਸ਼ ਕਰੇ। ਔਰ ਮਾਘੀ ਵੀ ਆ ਗਈ ਹੈ, ਲੋਹੜੀ ਦਾ ਤਿਉਹਾਰ ਵੀ ਆ ਗਿਆ। ਇਹ ਵੀ ਮੈਂ ਨਾਲ ਸੰਗਤਾਂ ਨੂੰ, ਦੇਸ਼ ਵਿਦੇਸ਼ ਬੈਠੀਆਂ ਸੰਗਤਾਂ, ਸਾਡੇ ਪੂਰੇ ਹਿੰਦੁਸਤਾਨ 'ਚ ਬੈਠੀਆਂ ਸੰਗਤਾਂ ਨੂੰ ਮੈਂ ਲੋਹੜੀ ਮਾਘੀ ਦੀ ਵੀ ਨਾਲੇ ਸ਼ੁਭ ਕਾਮਨਾ ਦਿੰਦਾ ਬਾਬਾ ਬੁੱਢਣ ਸ਼ਾਹ ਵੱਲੋਂ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਵੱਲੋਂ, ਬਾਬਾ ਗੁਰਦਿੱਤਾ ਜੀ ਵੱਲੋਂ। ਮੈਂ ਬਾਬਾ ਬੁੱਢਣ ਸ਼ਾਹ ਦਰਗਾਹ ਦਾ ਮਹੰਤ ਹੈ, ਗੱਦੀ ਨਸ਼ੀਨ ਹੈ ਬਾਬਾ ਦਿਲਬਾਗ ਸ਼ਾਹ, ਸਾਧ ਸੰਗਤ ਜੀ ਦਾ ਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।